ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ ਨਾਲ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ ਜੀ। ਤੁਹਾਨੂੰ ਦਿਖਾਉਂਦੇ ਹਾਂ ਜੀ ਆਲਾ ਸਿੰਘ ਦੀ ਵਡਾਲੀ। ਤੇ ਕਿਸੇ ਟਾਈਮ ਇੱਥੇ ਥੋੜ੍ਹਾ ਜਿਹਾ, ਆਹ ਦੇਖੋ ਦੁਕਾਨਾਂ, ਥੋੜ੍ਹਾ ਜਿਹਾ ਕਸਬਾ ਜਿਹਾ ਹੁੰਦਾ ਸੀ, ਅੱਜ ਪੂਰਾ ਖੁੱਲ੍ਹਾ ਡੁੱਲਾ ਸ਼ਹਿਰ ਬਣਿਆ ਹੋਇਆ, ਦੇਖੋ ਤੁਸੀਂ। ਤੇ ਇਹ ਥਾਣਾ ਜੀ ਆਲਾ ਸਿੰਘ ਵਡਾਲੀ ਦਾ ਥਾਣਾ, ਇਹ ਥਾਣਾ ਆਲਾ ਸਿੰਘ ਵਡਾਲੀ। ਆਹ ਦੇਖੋ ਦੁਕਾਨਾਂ ਤੇ ਚਾਰ ਚੁਫੇਰੇ ਦੁਕਾਨਾਂ ਦੇਖੋ। ਆਹ ਦੇਖੋ ਆਲਾ ਸਿੰਘ ਵਡਾਲੀ ਆਈ ਇਹ ਆਲਾ ਸਿੰਘ ਦੀ। ਚਾਰ ਚੁਫੇਰੇ ਤੁਹਾਨੂੰ ਦੁਕਾਨਾਂ ਹੀ ਦੁਕਾਨਾਂ ਮਿਲਣਗੀਆਂ। ਤੇ ਕਿਸੇ ਟਾਈਮ ਇਹ ਛੋਟਾ ਜਿਹਾ ਕਸਬਾ ਹੁੰਦਾ ਸੀ, ਅੱਜ ਪੂਰਾ ਸ਼ਹਿਰ ਬਣਿਆ ਪਿਆ। ਇੰਨੀ ਤਰੱਕੀ ਇਹ ਏਰੀਏ ਨੇ ਕਰ ਲਈ। ਇਹ ਤਰੱਕੀ ਦਾ ਕਾਰਨ ਨੇੜੇ ਚੰਡੀਗੜ੍ਹ ਦਾ ਹੋਣਾ, ਕਿਉਂਕਿ ਚੰਡੀਗੜ੍ਹ ਦੇ ਨੇੜੇ ਹੋਣ ਕਾਰਨ ਇੱਥੇ ਪ੍ਰਾਪਰਟੀ ਦੇ ਰੇਟ ਵੱਧ ਗਏ। ਪ੍ਰਾਪਰਟੀ ਦਾ ਦੇਖੋ, ਆਹ ਦੇਖੋ, ਪ੍ਰਾਪਰਟੀ ਦੇ ਰੇਟ ਵਧਣ ਨਾਲ ਇਹ ਫਿਰ ਤਰੱਕੀ ਕਰ ਗਿਆ ਏਰੀਆ। ਆਹ ਦੇਖੋ ਆਲਾ ਸਿੰਘ ਦੀ ਵਡਾਲੀ ਆ ਜੀ ਇਹ। ਦੇਖੋ ਧਿਆਨ ਨਾਲ ਕਿੱਡੇ ਕਿੱਡੀਆਂ ਫੈਕਟਰੀਆਂ। ਆਹ ਦੇਖੋ, ਦੇਖੋ ਧਿਆਨ ਨਾਲ ਫੈਕਟਰੀਆਂ, ਕਿੱਡਾ ਕਿੱਡਾ ਸਿਸਟਮ ਇੱਥੇ। ਆਹ ਦੇਖੋ, ਆਹ ਨਰਸਰੀਆਂ ਦੇਖੋ, ਨਰਸਰੀਆਂ ਨਰਸਰੀਆਂ ਨਰਸਰੀਆਂ। ਆਹ ਦੇਖੋ, ਦੇਖੋ ਪੰਜਾਬ ਰੈਸਟੋਰੈਂਟ। ਦੇਖੋ ਤੁਸੀਂ ਧਿਆਨ ਨਾਲ ਆਲਾ ਸਿੰਘ ਵਡਾਲੀ ਦੀ ਤਰੱਕੀ। ਪੈਟਰੋਲ ਪੰਪ, ਢਾਬਾ ਦੇਖੋ, ਦੇਖੋ ਤੁਸੀਂ ਵਿਰਸਾ ਢਾਬਾ। ਦੇਖੋ ਧਿਆਨ ਨਾਲ ਕਿੰਨੀ ਤਰੱਕੀ ਕਰ ਗਿਆ ਆਲਾ ਸਿੰਘ ਦੀ ਵਡਾਲੀ ਏਰੀਆ। ਦੇਖੋ ਤਰੱਕੀ ਕਰਤੀ, ਦੇਖੋ ਆਲਾ ਸਿੰਘ ਦੀ ਵਡਾਲੀ ਦਾ। ਇਹ ਤੋਂ ਅੱਗੇ ਚੁੰਨੀ ਆ ਜਾਂਦਾ ਜੀ, ਚੁੰਨੀ ਤੋਂ ਅੱਗੇ ਫਿਰ ਲਾਂਡਰਾਂ ਚੰਡੀਗੜ੍ਹ ਜਾ ਨਿਕਲਦੇ ਆ ਜੀ। ਤੇ ਉਸ ਕਾਰਨ ਇਹ ਆਲਾ ਸਿੰਘ ਦੀ ਵਡਾਲੀ, ਚੁੰਨੀ, ਲਾਂਡਰਾਂ, ਖਰੜ, ਇਹ ਸ਼ਹਿਰਾਂ ਨੇ ਚੰਡੀਗੜ੍ਹ ਨੇੜੇ ਹੋਣ ਕਰਕੇ ਤਰੱਕੀ ਕਰੀ ਆ ਬਹੁਤ। ਤੇ ਆਹ ਦੇਖੋ ਤੁਸੀਂ, ਦੇਖੋ ਧਿਆਨ ਨਾਲ, ਦੇਖੋ। ਦੇਖੋ ਧਿਆਨ ਨਾਲ।
ਦੇਖੋ ਜੀ ਧਿਆਨ ਨਾਲ। ਅੱਗੇ ਚੁੰਨੀ ਆ ਜਾਂਦਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ ਜੀ। ਮਿਲਦੇ ਹਾਂ ਅਗਲੇ ਵਲੌਗ 'ਚ।